ਤੇ ਹਾਂਜੀ, ਤੇ ਫਿਰ ਉਹਨਾਂ ਤੋਂ ਨੈਕਸਟ ਜਿਹੜਾ ਸਟੈਪ ਸੀਗਾ, ਉਹ ਉਹਨਾਂ ਦੇ ਬਾਰੇ ਜਿਹੜਾ ਜਾਣਕਾਰੀ ਦੇਵਾਂਗੇ ਵੀ ਉਹਨਾਂ ਦੀ ਐਜੂਕੇਸ਼ਨ ਤੇ ਜਿਹੜੇ ਉਹਨਾਂ ਤੁਹਾਡੇ ਜਿਹੜੇ।
It was a great. ਹਾਂ, ਮੇਰੇ ਉਸ ਤੋਂ ਬਾਅਦ ਮੇਰੇ ਗ੍ਰੈਂਡਫਾਦਰ ਡਾਕਟਰ ਪੰਡਿਤ ਬਾਬੂ ਲਾਲ ਭਾਖੜੀ, ਉਹਨਾਂ ਦੇ ਬ੍ਰਦਰ ਪੰਡਿਤ ਨਰਾਤਮ ਭਾਖੜੀ।
ਹਾਂਜੀ। ਬਾਬੂ ਲਾਲ। ਅੱਛਾ ਜੀ।
ਅੱਛਾ, ਮੇਰੇ ਗ੍ਰੈਂਡਫਾਦਰ ਜਿਹੜੇ ਸੀ, ਉਹ ਵੀ ਦਿੱਲੀ ਤੋਂ KTJ ਹੁੰਦਾ ਸੀ।
ਹਾਂਜੀ। ਅੱਛਾ ਜੀ।
ਕੋਰਸ 4 ਇਅਰਸ ਦਾ।
ਅੱਛਾ ਜੀ।
Diploma, post graduation in Ayurvedic and Unani. ਉਹ ਵੀ ਸੇਮ Same related ਸੀ।
Ayurvedic and Unani.
ਉਹ ਦਿੱਲੀ ਸ਼ਿਫਟ ਨਹੀਂ, ਮੈਂ ਕਹਿੰਦਾ ਦਿੱਲੀ ਇੱਕ ਬ੍ਰਾਂਚ ਖੁੱਲ੍ਹ ਗਈ ਸੀ।
ਅੱਛਾ ਜੀ।
Sort of.
Okay.
ਹਾਂ।
ਉੱਥੋਂ ਉਹਨਾਂ ਨੇ ਤੇ ਜਿਹੜਾ ਉਹਨਾਂ ਦੇ ਬ੍ਰਦਰ ਸੀਗੇ?
ਉੱਥੋਂ ਉਹਨਾਂ ਨੇ। ਉਹਨਾਂ ਦੇ ਬ੍ਰਦਰ ਨਹੀਂ ਬਹੁਤੇ ਪੜ੍ਹੇ।
ਅੱਛਾ ਜੀ। ਉਹ ਮੈਡੀਕਲ ਲਾਈਨ ਦੇ ਵਿੱਚ?
ਸੱਤਵੀਂ, ਅੱਠਵੀਂ ਮੈਡੀਕਲ ਲਾਈਨ 'ਚ ਨੇ।
ਨਹੀਂ ਹੈ।
ਉਹ ਥੋੜ੍ਹਾ ਜਿਹਾ ਬਿਜ਼ਨਸ ਵੀ ਕਰਨ ਲੱਗ ਗਏ।
ਅੱਛਾ ਜੀ।
ਲੇਟਰ ਔਨ ਫਿਰ ਉਹ ਥੋੜ੍ਹੇ ਐਗਰੀਕਲਚਰ ਜਾਂ ਪਿੰਡ ਦੇ ਆਹ ਆਪਣੇ ਰਿਲੀਜੀਅਸ ਪਲੇਸ ਨੇ, ਇਹਨਾਂ ਦੀ ਲੁੱਕ ਆਫਟਰ ਕਰਦੇ ਸੀ।
ਓਕੇ। ਠੀਕ, ਠੀਕ।
ਹਾਂ।
ਅੱਛਾ, ਤੇ ਫਿਰ ਜਿਹੜੇ ਡਾਕਟਰ ਸਾਹਿਬ, ਜਿਹੜੇ ਆਪਣੇ ਪਹਿਲਾਂ ਤੁਹਾਡੇ ਜਿਹੜੇ ਗ੍ਰੇਟ ਗ੍ਰੈਂਡਫਾਦਰ ਸੀਗੇ, ਉਹਨਾਂ ਤੋਂ ਬਾਅਦ ਤੁਹਾਡੇ ਜਿਹੜੇ ਗ੍ਰੈਂਡਫਾਦਰ ਸੀਗੇ, ਉਹ ਉਹਨਾਂ ਨੇ ਟੇਕ ਓਵਰ ਕਰ ਲਿਆ। ਤੇ ਇੱਕ ਤੁਹਾਡੀ ਫੈਮਿਲੀ ਦੇ ਨਾਲ ਮੈਨੂੰ ਸੁਣਿਆ ਸੀ ਕਿ ਇੱਕ ਇਨਸੀਡੈਂਟ ਹੋਇਆ ਸੀ ਕਿ ਡਾਕਾ ਪਿਆ ਸੀ ਬਹੁਤ ਵੱਡਾ, ਜਿਹਦਾ ਤੁਸੀਂ ਸਾਹਮਣਾ ਕੀਤਾ।
ਰਾਈਟ।
ਹਾਂਜੀ, ਉਸ ਬਾਰੇ ਥੋੜ੍ਹਾ ਦੱਸੇਂਗੇ ਵੀ ਉਹ ਕਿਸ ਤਰ੍ਹਾਂ ਦਾ ਇਨਸੀਡੈਂਟ ਸੀ?
ਹਾਂ, ਦੇਖੋ, 1904 ਚ ਮੇਰੇ ਗ੍ਰੈਂਡਫਾਦਰ ਦਾ ਬਰਥ ਹੋਇਆ ਸੀ।
ਅੱਛਾ ਜੀ।
ਮੇਰੇ ਗ੍ਰੈਂਡਫਾਦਰ।
ਅੱਛਾ ਜੀ।
ਠੀਕ ਹੈ, ਨਹੀਂ, ਇਹ ਰਫਲੀ ਜੋ ਇੰਸੀਡੈਂਸ ਹੈਗੀ ਹੈ, ਮੈਂ exactly I can't remember the date.
ਅੱਛਾ ਜੀ।
ਪਰ ਇਹ ਜਦੋਂ 1947 ਦੇ ਰਾਇਟਸ ਹੋਏ ਸੀ ਆਪਣੇ ਇੰਡੋ ਪਾਕਿਸਤਾਨ ਦੇ ਨਾ, ਉਸ ਤੋਂ ਪਹਿਲਾਂ ਇਹ ਇੰਸੀਡੈਂਸ ਹੋਈ ਸੀ।
ਅੱਛਾ ਜੀ। ਓਕੇ, ਹਾਂਜੀ। ਓਕੇ।
ਆਪਾਂ ਕਹਿੰਦੇ ਹੱਲਿਆਂ ਤੋਂ ਪਹਿਲਾਂ।
ਹੱਲਿਆਂ ਤੋਂ ਪਹਿਲਾਂ।
ਹਾਂ।
1947 ਤੋਂ ਪਹਿਲਾਂ, ਪਾਰਟੀਸ਼ਨ ਤੋਂ ਪਹਿਲਾਂ।
ਰੀਜ਼ਨਿੰਗ ਇਹ ਸੀ ਕਿ ਲੜਕੀ ਲੇਡੀ ਸੀ।
ਅੱਛਾ ਜੀ।
ਉਹ ਕਾਫੀ ਸਿਕ ਰਹਿੰਦੀ ਸੀ, ਉਹਨੂੰ ਮੇਰੇ ਗ੍ਰੈਂਡਫਾਦਰ ਨੇ, ਆਪਣੇ ਘਰ ਰੱਖ ਕੇ ਉਹਦਾ ਟ੍ਰੀਟਮੈਂਟ ਕੀਤਾ ਸੀ।
ਹਾਂਜੀ। ਅੱਛਾ ਜੀ।
ਜੋ ਮੈਂ ਸੁਣਦਾ ਹੈ।
ਅੱਛਾ ਜੀ।
ਵੀ ਉਹ ਸਾਰਾ ਜਦੋਂ ਘਰ ਦੇ ਵਿੱਚ ਉਹ ਰਹਿੰਦੀ ਸੀ ਜਾਂ ਉੱਥੇ ਚਾਹੇ ਬਿਮਾਰ ਹੀ ਸੀ, ਉਹ ਸਾਰਾ ਕੁਝ ਉਹਨੇ
ਹਾਂਜੀ। ਉਸ ਨੂੰ ਸਾਰੀ ਨੌਲੇਜ।
ਦੇਖ ਲਿਆ, ਉਹਨੂੰ ਹੌਲੀ ਹੌਲੀ ਪਤਾ ਲੱਗ ਗਿਆ।
ਹਾਂਜੀ।
ਵੀ ਕਿਉਂਕਿ ਵੀ ਇਹਨਾਂ ਦੇ ਕੋਲ ਇਹਨਾਂ ਦੇ ਫਾਦਰ ਦੇ ਪੈਸੇ ਵੀ ਨੇ, ਮੇਰੇ ਫੋਰਫਾਦਰ ਦੇ।
ਹਾਂਜੀ। ਹਾਂਜੀ।
ਤੇ ਇਹਨਾਂ ਦੀ ਵੀ ਪ੍ਰੈਕਟਿਸ ਠੀਕ ਹੈ।
ਅੱਛਾ ਜੀ।
ਤੇ ਉਹ ਫਿਰ ਉਹਨਾਂ ਜ਼ਮਾਨੇ 'ਚ ਤਾਂ ਜਿਵੇਂ ਕਹਿੰਦੇ ਚਾਂਦੀ ਦੇ ਰੁਪਈਏ, ਹਾਂ, ਘਰ ਦਾ ਭੇਤੀ ਲੰਕਾ ਢਾਹੇ।
ਘਰ ਦਾ ਭੇਤੀ ਲੰਕਾ ਹਾਂਜੀ।
ਉਹ ਫਿਰ ਮੇਰੇ ਗ੍ਰੈਂਡਫਾਦਰ ਦੱਸ ਦਿੰਦੇ ਜੀ, ਆਪਣੇ ਮੇਰੇ ਫਾਦਰ, ਵੀ ਉਹ ਲੜਕੀ ਨੇ ਫਿਰ ਕੰਟੈਕਟ ਕੀਤਾ ਇਹ ਜਿਹੜੇ ਗੈਂਗਸਟਰ ਟਾਈਪ ਦੇ ਬੰਦੇ ਉਹਨਾਂ ਦਿਨਾਂ 'ਚ ਹੁੰਦੇ ਸੀਗੇ ਜਾਂ ਉਹਦੇ ਰਿਲੇਟਡ ਜਾਂ ਉਹਦੇ ਨਾਲ ਵਾਕਫੀਅਤ, ਜੀ। ਉਹਨਾਂ ਨੇ ਉਹ ਗੱਲ ਜਿਹੜੀ ਉਹਨਾਂ ਨੂੰ ਰਿਵੀਲ ਕੀਤੀ।
ਠੀਕ ਹੈ।
ਹਿਡਨਲੀ।
ਹਾਂਜੀ, ਹਾਂਜੀ।
ਤਾਂ ਇਹ ਮੂਵਮੈਂਟ ਮੂਵ ਹੋਇਆ ਕਿ ਇਹ
ਪਰ ਉਸ ਦੇ ਵਿੱਚ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਟ੍ਰੈਜਡੀ ਤਾਂ ਨਹੀਂ ਹੋਈ?
ਉਹ ਟ੍ਰੈਜਡੀ ਨਹੀਂ ਹੋਈ।
ਹਾਂਜੀ, ਹਾਂਜੀ।
ਪਰ ਉਹ ਪਹਿਲੀ ਗੱਲ ਤਾਂ ਇਹ ਕਿ ਉਹ ਘਰ ਚੋਂ ਸਭ ਕੁਝ ਹੀ ਲੈ ਗਏ, ਕੁਝ ਨਹੀਂ ਛੱਡਿਆ।
ਅੱਛਾ, ਅੱਛਾ।
Not a single ਪਾਈ।
ਠੀਕ ਹੈ।
Not. ਉਸ ਤੋਂ ਬਾਅਦ ਉਹ ਮੈਚ ਸਟਿਕ ਲੱਭਦੇ ਰਹੇ ਕਿ ਵੀ ਅੱਗ ਵੀ ਲਾ ਜਾਈਏ ਇਹਨਾਂ ਨੂੰ।
ਅੱਛਾ ਜੀ।
ਦੂਸਰੀ, ਤੀਸਰੀ ਗੱਲ, ਮੇਰੇ ਗ੍ਰੈਂਡਫਾਦਰ ਨੂੰ ਸਭ ਕੁਝ ਦੇਣ ਤੋਂ ਬਾਅਦ, ਯਾਨੀ ਉਹਨਾਂ ਨੇ ਸਭ ਕੁਝ, he gave away everything.
ਅੱਛਾ ਜੀ।
Including the cash, including ornaments, including whole other costly things.
ਅੱਛਾ ਜੀ।
ਉਸ ਤੋਂ ਬਾਵਜੂਦ ਵੀ ਉਹਨਾਂ ਨੇ ਕੁੱਟਿਆ ਮਾਰਿਆ ਬਹੁਤ।
ਅੱਛਾ।
ਉਹਨਾਂ ਦੇ ਜਾਣੀ, they inflicted injuries.
Okay.
ਉਸ ਤੋਂ ਬਾਅਦ ਫਿਰ ਉਹ ਥੋੜ੍ਹੇ ਜਿਹੇ ਹੈਂਡੀਕੈਪਡ ਹੋ ਗਏ ਸੀ।
ਤੇ ਪਰ ਮੈਨੂੰ ਇਹ ਵੀ ਉਸ ਟਾਈਮ ਥੋੜ੍ਹਾ ਕੁਝ ਜਿਹੜੇ ਬਜ਼ੁਰਗ ਬੰਦੇ ਨੇ ਉਹਨਾਂ ਤੋਂ ਸੁਣਦਾ ਵੇ ਕਿ ਉਸ ਟਾਈਮ ਫਿਰ ਪਿੰਡ, ਕਾਫੀ ਇਲਾਕੇ ਦੀ ਸਿੰਪਥੀ ਵੀ ਤੁਹਾਡੇ ਪਰਿਵਾਰ ਦੇ ਨਾਲ, ਤੁਹਾਡੇ ਪਰਿਵਾਰ ਦਾ ਸਾਥ ਦਿੱਤਾ ਸਾਰੇ ਇਲਾਕੇ ਨੇ, ਕਿਉਂਕਿ ਤੁਸੀਂ ਉਹ ਇਸ ਇਲਾਕੇ ਦੇ ਸਾਰੇ ਨੂੰ ਤੰਦਰੁਸਤ ਰੱਖਣ ਦੇ ਵਿੱਚ ਤੁਹਾਡੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ। ਹਾਂਜੀ।
ਤੇ ਉਹ ਫਿਰ ਉਸ ਟਾਈਮ ਡਾਕੇ ਦੇ ਵਿੱਚ ਵੀ ਆਪਣੇ ਉਹ ਸਤਵੰਤ ਦੇ ਫਾਦਰ ਹੁੰਦੇ ਸੀ, ਮੈਂ ਉਹਨਾਂ ਦਾ ਨਾਂ ਭੁੱਲ ਗਿਆ, ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਉਹ ਆਪਣੇ ਤੁਹਾਡੇ
ਹਾਂਜੀ, ਸਤਵੰਤ ਸਿੰਘ ਤੇ ਪ੍ਰਿਤਪਾਲ ਸਿੰਘ ਜੀ ਦੇ।
ਪ੍ਰਿਤਪਾਲ ਸਿੰਘ ਦੇ ਡੈਡੀ।
ਹਾਂਜੀ।
ਉਹਨਾਂ ਕੋਲ ਆਪਣੇ ਪਿੰਡ 'ਚ ਅਸਲਾ ਹੁੰਦਾ ਸੀ।
ਅੱਛਾ ਜੀ।
ਇੱਕ ਦੋ ਹੋਰ ਕੋਲ ਹੁੰਦਾ ਸੀ।
ਅੱਛਾ ਜੀ।
ਮਤਲਬ, he was so faithful.
ਅੱਛਾ ਜੀ।
So true.
Okay.
ਉਹ ਬੰਦੇ ਨੇ ਉਹ, he did courage.
ਅੱਛਾ ਜੀ।
ਉਸ ਨੇ ਆ ਕੇ ਇੱਧਰ ਉੱਧਰ ਕਰਕੇ ਗਲੀ ਦੇ ਵਿੱਚੋਂ ਖੜ੍ਹ ਕੇ ਉਹਨਾਂ ਤੇ ਗੋਲੀਆਂ ਗੋਲੀਆਂ ਵੀ ਚਲਾਈਆਂ।
ਅੱਛਾ ਜੀ।
ਹਾਂਜੀ।
Very good, very good.
ਠੀਕ ਹੈ ਨੀ? ਤੇ ਇਸ ਕਰਕੇ ਕਾਫੀ ਬੰਦਿਆਂ ਨੇ ਫਿਜ਼ੀਕਲੀ ਉਹ ਤਾਂ ਸੀ ਵਿਦ ਐਮੂਨੀਸ਼ਨ।
ਦੇਖੋ, ਇਹ ਜਿਹੜੀ ਹਾਂਜੀ।
ਪਰ ਬਾਕੀ ਲੋਕਾਂ ਨੇ ਅਦਰਵਾਈਜ਼ ਵੀ ਸਭ ਕੁਝ ਚਾਹਿਆ, ਹਾਂਜੀ, ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਬਾਬੂ ਜੀ ਨੂੰ ਬਚਾ ਲਈਏ।
ਬਚਾ ਲਈਏ।
ਬਾਬੂ ਜੀ ਕਹਿੰਦੇ ਹੁੰਦੇ ਸੀ।
ਬਾਬੂ ਜੀ। ਹਾਂ। ਅੱਛਾ, ਫਿਰ ਉਹਨਾਂ ਤੋਂ ਬਾਅਦ ਫਿਰ ਤੁਹਾਡੇ ਫਾਦਰ ਸਾਹਿਬ ਡਾਕਟਰ ਬਰਮਦੇਵ ਜੀ।
ਫਿਰ ਮੇਰੇ ਡੈਡੀ, ਡਾਕਟਰ।
ਹਾਂਜੀ। ਤੇ ਉਹਨਾਂ ਦੀ ਐਜੂਕੇਸ਼ਨ?
ਹਾਂ, ਉਹਨਾਂ ਦੀ ਐਜੂਕੇਸ਼ਨ ਵੀ ਦਿੱਲੀ ਤਿੱਬੀਆ ਕਾਲਜ ਤੋਂ ਹੋਈ।
ਤਿੱਬੀਆ ਕਾਲਜ ਤੋਂ।
ਉਹ ਵੀ 4 ਸਾਲ ਦਾ ਉਹਨਾਂ ਨੇ ਵੀ ਡਿਪਲੋਮਾ ਕੀਤਾ।
ਅੱਛਾ ਜੀ।
ਗ੍ਰੈਜੂਏਸ਼ਨ ਹੁੰਦੀ ਸੀ 4 ਸਾਲ ਦਾ, ਕਾਬਲ ਤਿੱਬੀ ਓ ਜ਼ਰਾਅਤ।
ਅੱਛਾ ਜੀ।
ਉਹ ਇਹਦਾ ਨਾਂ ਸੀ ਮੁਸਲਮਾਨੀ ਨਾਂ।
ਜੀ।
ਲੈਂਗੁਏਜ, ਉਰਦੂ ਦਾ ਨਾਂ, ਕਾਬਲ ਤਿੱਬੀ ਓ ਜ਼ਰਾਅਤ। ਇਹਦਾ ਇਹ ਮਤਲਬ ਇਹ ਹੈ ਵੀ graduate in medicine, graduate in surgery.
ਅੱਛਾ, ਹਾਂਜੀ। ਤੇ ਫਿਰ ਉਹਨਾਂ ਨੇ ਵੀ ਆ ਕੇ ਆਪਣੀ ਫਿਰ ਪਿੰਡ ਦੇ ਵਿੱਚ ਹੀ ਪ੍ਰੈਕਟਿਸ ਚਾਲੂ ਰੱਖੀ।
ਹਾਂ, ਤੇ ਉਹਨਾਂ ਦਾ 1923 ਚ ਬਰਥ ਹੋਇਆ ਸੀ।
ਹਾਂਜੀ।
ਡਾਕਟਰ
ਡਾਕਟਰ ਬ੍ਰਹਮਦੇਵ, ਮੇਰੇ ਡੈਡੀ ਦਾ।
ਜੀ।
ਤੇ ਰਫਲੀ ਉਹ 1940, ਨਾ, 40 ਨਹੀਂ, 1945-46 ਦੇ ਵਿੱਚ ਆ ਕੇ ਉਹ ਵੀ ਇੱਥੇ ਮਤਲਬ ਉਹਨਾਂ ਨੇ ਪ੍ਰੈਕਟਿਸ ਸ਼ੁਰੂ ਕਰਤੀ ਸੀ।
ਜੀ। ਤੇ ਡਾਕਟਰ ਸਾਹਿਬ, ਇਹ ਜਿਹੜੇ ਆਪਣੇ ਤੁਹਾਡੇ ਜਿਹੜੇ ਰਾੜਾ ਸਾਹਿਬ ਦੇ ਆਪਣੇ ਦੇਸ਼ ਦੇ ਵਿੱਚ ਸਭ ਤੋਂ ਮਸ਼ਹੂਰ ਸੰਤ ਹੋਏ ਨੇ ਸੰਤ ਮਹਾਰਾਜ ਈਸ਼ਰ ਸਿੰਘ ਜੀ ਤੇ ਕਿਸ਼ਨ ਸਿੰਘ ਜੀ। ਹਾਂ। ਤੇ ਤੁਸੀਂ, ਮੈਨੂੰ ਇਹ ਵੀ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਉਹਨਾਂ ਦੇ ਵੀ ਖਾਨਦਾਨੀ, ਜਿਹਨੂੰ ਆਪਾਂ ਫੈਮਿਲੀ ਡਾਕਟਰ ਕਹਿੰਦੇ ਆ, ਹਾਂ, ਹਾਂ। ਤੇ ਵੈਦ ਤੌਰ ਤੇ ਉਹਨਾਂ ਦਾ ਨਾਲ ਸੰਬੰਧ ਸੀ ਤੁਹਾਡੇ।
ਇਹ ਮੈਂ ਤੁਹਾਨੂੰ ਇੱਕ ਵਿਦਇਨ ਅ ਮਿੰਟ ਇੱਕ ਸਟੋਰੀ ਦੱਸਦਾ। ਹਾਂਜੀ। ਕਿਵੇਂ ਸਾਡਾ ਲਿੰਕ ਹੋਇਆ। ਉਹ ਜਦੋਂ ਦੋ ਨਿਰਮਲੇ ਸਾਧੂ ਸੰਤ ਈਸ਼ਰ ਸਿੰਘ ਜੀ, ਅੱਛਾ ਜੀ। ਸੰਤ ਕਿਸ਼ਨ ਸਿੰਘ ਜੀ ਮਹਾਰਾਜ, ਹਾਂਜੀ। ਉਹ ਆ ਕੇ ਕਟਾਰੀ ਦੇ ਏਰੀਏ ਦੇ ਵਿੱਚ, ਹਾਂਜੀ। ਕਿਸੇ ਦੀ ਮੋਟਰ ਦੇ ਉੱਪਰ ਕਹਿ ਲਓ ਜਾਂ ਕਿਸੇ ਦੇ ਖੇਤ ਦੇ ਵਿੱਚ ਆ ਕੇ ਰਹੇ ਸੀ।
ਠੀਕ ਹੈ।
ਉੱਥੇ ਦਰਖਤ ਹੁੰਦੇ ਸੀ, ਉਹਨਾਂ ਕੋਲ ਘੋੜੇ ਸੀ, ਇੱਕ ਅਰਦਲੀ ਸੀ ਉਹਨਾਂ ਦਾ। ਹਾਂਜੀ। ਤੇ ਉਹ ਫਿਰ ਉਹਨਾਂ ਦਾ ਇੱਕ ਅਰਦਲੀ ਬਿਮਾਰ ਹੋ ਗਿਆ ਉਹਨਾਂ ਦਰਖਤ 'ਚ। ਜਦੋਂ ਸੰਤ ਜੀ ਮਹਾਰਾਜ ਇੱਥੇ ਆ ਕੇ ਉਹਨਾਂ ਨੇ ਸਟੇ ਕੀਤਾ, ਅੱਛਾ। ਥੋੜ੍ਹੇ ਟਾਈਮ ਦੇ ਵਿੱਚ ਹੀ ਉਹਨਾਂ ਦਾ ਅਰਦਲੀ ਬਿਮਾਰ ਹੋ ਗਿਆ, ਉਹਦੇ ਸੱਟ ਸੁੱਟ ਲੱਗ ਗਈ।
ਅੱਛਾ ਜੀ।
ਤੋ ਮਹਾਰਾਜ ਪੁੱਛਣ ਲੱਗੇ, ਬੜੇ ਮਹਾਰਾਜ, ਹਾਂਜੀ। ਭਈ ਇੱਥੇ ਕੋਈ ਅੱਛਾ ਡਾਕਟਰ ਜਾਂ ਕੋਈ ਹਕੀਮ ਹੈ?
ਹਾਂਜੀ।
ਉਹ ਚਲੋ, ਇਲਾਕੇ ਦਾਦਾ ਜੀ ਨੂੰ, ਦਾਦਾ ਜੀ ਨੂੰ ਸਾਰੇ ਜਾਣਦੇ ਸੀ। ਹਾਂਜੀ। ਉਹ ਕਹਿੰਦੇ ਜੀ ਹੈ, ਸਾਡੇ ਤਾਂ ਬੜੇ ਮਸ਼ਹੂਰ ਹਕੀਮ ਜੀ ਨੇ। ਹਾਂਜੀ। ਉਹ ਫਿਰ ਉਹਨਾਂ ਦਾ ਆਇਆ ਮੈਸੇਜ। ਹਾਂਜੀ। ਉਹ ਲੋਕ ਆਏ, ਉਹ ਫਿਰ ਦਾਦਾ ਜੀ ਨੂੰ ਲੈ ਕੇ ਗਏ। ਹਾਂਜੀ। ਦਾਦਾ ਜੀ ਸਾਡੇ ਸ਼ੌਕੀਨ ਸੀ, ਪਲਬਾਬਾ ਵੀ, ਦਾਦਾ ਜੀ ਘੋੜਾ ਘੋੜੀਆਂ ਰੱਖਦੇ ਹੁੰਦੇ ਸੀ। ਹਾਂਜੀ। ਯਾਨੀ ਜੇ ਪੇਸ਼ੈਂਟ ਦੇਖਣ ਜਾਣਾ ਹੈ, ਉਹਨਾਂ ਦੇ ਨਾਲ ਸਭ ਨਾਲੋਂ ਵਧੀਆ, ਹਾਂਜੀ। ਠੀਕ ਹੈ ਨੀ, ਸਵਾਰੀ ਜਿਹੜੀ ਹੈ, ਉਹ ਘੋੜਾ। ਗ੍ਰੇਸਫੁਲ ਸਵਾਰੀ ਘੋੜੀ ਹੁੰਦੀ ਸੀ।
ਠੀਕ।
ਤੋ ਇਸ ਕਰਕੇ ਫਿਰ ਉਹ ਸਾਡੇ ਦਾਦਾ ਜੀ ਉੱਥੇ ਗਏ। ਮੈਨੂੰ as told by my grandfather.
ਠੀਕ ਹੈ।
ਉਸ ਤੋਂ ਬਾਅਦ ਫਿਰ ਕਰ ਕੁਰ ਕੇ ਜਦੋਂ ਉਹਨਾਂ ਨੇ ਉਹਦਾ ਟ੍ਰੀਟਮੈਂਟ ਕਰਕੇ, ਹਾਂਜੀ। ਫਿਰ ਜਿਵੇਂ ਆਪਾਂ ਇੱਕ ਮਹਾਤਮਾ ਦੇ ਕੋਲ ਬੈਠ ਜਾਂਦੇ ਹਾਂ, ਹਾਂਜੀ। ਆਪਾਂ ਮਹਾਤਮਾ ਦੇ ਕੋਲ ਬੈਠ ਜਾਂਦੇ ਹਾਂ। ਹਾਂਜੀ। ਉਹ ਫਿਰ ਕੁਛ ਤਾਂ ਸਾਡੇ ਦਾਦਾ ਜੀ ਨੂੰ ਅਟਰੈਕਸ਼ਨ ਹੋ ਗਈ। ਅੱਛਾ। ਫਿਰ ਸੰਤ ਜੀ ਮਹਾਰਾਜ ਨੂੰ ਵੀ ਅਟਰੈਕਸ਼ਨ ਹੋ ਗਈ ਵੀ ਇਹ ਤਾਂ ਐਜੂਕੇਟਡ, ਹਾਂਜੀ। ਉਹਨਾਂ ਜ਼ਮਾਨੇ 'ਚ ਅੱਠਵੀਂ, ਪੰਜਵੀਂ ਪਾਸ ਹੋਣਾ ਹੀ ਬਹੁਤ ਬੜੀ ਗੱਲ, ਉਹ ਤਾਂ ਫਿਰ ਡਾਕਟਰ ਬਣ ਗਏ।
ਇੱਕ ਅਧਿਆਤਮਕ, ਹਾਂ। ਤੇ ਇੱਕ, ਹਾਂ। ਆਪਣੇ ਮੈਡੀਕਲ ਪ੍ਰੋਫੈਸ਼ਨ
ਉਸ ਉਹਨਾਂ ਦਾ ਮੇਲ ਹੋ ਗਿਆ। ਉਸੇ ਦਿਨ ਵਿਚਾਰ ਵਟਾਂਦਰਾ ਹੋ ਗਿਆ। ਬਿਲਕੁਲ ਜੀ। ਯਾਨੀ ਉਹੀ 10 ਮਿੰਟ ਜਿਹੜੇ।
ਹਾਂਜੀ, ਹਾਂਜੀ।
ਤਾਂ ਉਸ ਤੋਂ ਬਾਅਦ ਫਿਰ ਕੁਛ ਇਹੀ ਜਿਹੀ ਅਟੈਚਮੈਂਟ ਹੋਈ। ਹਾਂਜੀ। ਅਸੀਂ ਫਿਰ ਆਪਣੀ ਸੁਰਤ ਤੇ ਇਹੀ ਦੇਖਦੇ ਰਹੇ ਹਾਂ ਵੀ every Sunday, ਹਾਂਜੀ। we used to go to Rara Sahib, they used to send jeep. ਹਾਂਜੀ। ਬੜੀ ਜੀਪ ਭੇਜਦੇ ਸੀ। ਹਾਂਜੀ। ਅਸੀਂ ਦਾਦਾ ਜੀ ਨਾਲ ਦਾਦੀ ਜੀ, ਹਾਂਜੀ। ਅਸੀਂ ਪੰਜ ਸੱਤ ਬੱਚੇ, ਹਾਂਜੀ। ਅਸੀਂ ਜਾਂਦੇ ਸੀ। ਇਹ ਜਿਹੜਾ ਭੋਰਾ ਜਿੱਥੇ ਹੁਣ ਅੱਜ ਕੱਲ੍ਹ ਦਰਸ਼ਨ ਹੁੰਦੇ ਨੇ, ਹਾਂਜੀ। ਇਹ ਭੋਰਾ ਸੰਡੇ ਨੂੰ ਬੰਦ ਹੁੰਦਾ ਸੀ। ਹਾਂਜੀ। ਇੱਥੇ ਅਸੀਂ ਸਾਡੇ ਦਾਦਾ ਜੀ, ਦਾਦੀ ਜੀ, ਸੰਤ ਜੀ ਮਹਾਰਾਜ।
ਹਾਂਜੀ।
ਸੰਤ ਜੀ ਮਹਾਰਾਜ ਔਰ ਸਾਡੇ ਡੈਡੀ, ਗ੍ਰੈਂਡਫਾਦਰ ਤਾਂ ਆਪਣਾ ਵਿਚਾਰ ਵਟਾਂਦਰਾ ਕਰਦੇ ਸੀ।
ਹਾਂਜੀ।
ਅਸੀਂ ਭੋਰੇ 'ਚ ਬਾਹਰ ਖੇਲੀ ਖੂਲੀ ਜਾਂਦੇ, ਛੋਟੇ ਹੁੰਦੇ ਸੀ। ਤੇ ਦੁਪਹਿਰ ਦਾ ਖਾਣਾ ਆਉਣਾ, ਚਾਹ ਆਉਣੀ, ਬਾਬਾ ਜੀ ਤੇ ਸੰਤ ਜੀ ਮਹਾਰਾਜ ਨੇ ਆਪਣੀ ਬੈਠ ਕੇ ਅੰਦਰ ਪੀਣੀ, ਤੇ ਸਾਡਾ ਖਾਣਾ ਅਲੱਗ ਕਮਰੇ 'ਚ ਹੁੰਦਾ ਸੀ।
ਅੱਛਾ।
So that was the
ਤੇ ਫਿਰ ਤੁਸੀਂ ਤਾਂ ਉਹ ਚੀਜ਼ ਨੂੰ ਡਿਵੈਲਪ ਹੁੰਦੇ ਆ ਆਪਦੇ ਹੱਥੀਂ।
ਮੈਂ ਫਿਰ ਆਪਣੇ ਸਾਰਾ ਕੁਝ, I have seen everything ਜੋ ਮੇਰੇ ਸਾਹਮਣੇ ਹੋਇਆ।
ਹਾਂਜੀ।
ਮੈਂ ਗੁਰਦੁਆਰੇ ਦੇ ਤਾਰ ਵੀ ਲੱਗੀ ਦੇਖੀ ਕੱਲੀ।
ਹਾਂਜੀ।
ਇਹਦੇ ਆਲਾ ਦੁਆਲਾ ਤਾਰ ਨਾਲ ਹੀ।
ਬਿਲਕੁਲ।
ਉਸ ਤੋਂ ਬਾਅਦ ਮੈਂ ਕੱਚਾ ਵੀ ਦੇਖਿਆ। ਮੈਂ ਕੱਚਾ ਕਮਰੇ ਵੀ ਦੇਖੇ ਨੇ, ਭੋਰਾ ਵੀ ਦੇਖਿਆ, ਸਾਰਾ ਗੁਰਦੁਆਰਾ ਵੀ ਕੱਚਾ ਦੇਖਿਆ।